ਜ਼ਮੀਨਾਂ ਲੈ ਰਹੇ ਆ ਬਾਈ। 4000 ਕਿੱਲਾ ਮਲੋਟ ਲਿਆ ਪਿਆ, 850 ਕਿੱਲਾ ਗੋਬਿੰਦਪੁਰੇ, 100 ਕਿੱਲਾ ਆਪਣੇ ਭੁੱਚੋ। ਆ ਗਿਆ ਮੈਂ ਮੋਗੇ ਦੇ ਪਿੰਡਾਂ, ਜਲੰਧਰ ਦੇ ਪਿੰਡਾਂ 'ਚ, ਆ ਤਖਾਨ ਵੱਧ ਕੋਲੇ ਚੂੜ ਚੱਕ ਢੁੱਡੀ ਕੇ ਬੱਧਨੀ, ਹਜ਼ਾਰਾਂ ਏਕੜ ਪੈਲੀ ਬਾਹਰਲੀਆਂ ਕੰਪਨੀਆਂ ਨੇ ਆ ਕੇ ਲੈ ਲਈ ਬਾਈ। ਉਹ ਕਮਲੇ ਥੋੜੀ ਆ ਵੀ ਅਰਬਾਂ ਦੀਆਂ ਜ਼ਮੀਨਾਂ ਲੈ ਕੇ ਵਿਹਲੀਆਂ ਰੱਖੀ ਬੈਠੇ ਆ। ਜ਼ਮੀਨ ਤੇ ਸਿਉਣਾ ਦੋ ਚੀਜ਼ਾਂ ਦੀ ਕੀਮਤ ਆ ਦੁਨੀਆ ਤੇ, ਗਮਾਇਓ ਨਾ। ਪੈਸਾ ਪੂਸਾ ਨਹੀਂ ਖੜਦਾ ਹੁੰਦਾ। ਆ 30 30 35 35 ਕਰੋੜ ਦੇ ਕਿੱਲੇ ਵੇਚੇ ਲੋਕਾਂ ਨੇ ਮੋਹਾਲੀ ਤੋਂ 10 ਸਾਲ 12 ਸਾਲ ਪਹਿਲਾਂ, ਕਲੋਨੀਆਂ ਕੱਟੀਆਂ ਉੱਥੇ। 30 30 35 35 ਕਰੋੜ ਦੇ ਕਿੱਲੇ ਵੇਚਣ ਵਾਲੇ ਨਾ ਅੱਜ ਆਪਣੀਆਂ ਜ਼ਮੀਨਾਂ ਦੇ ਉੱਤੇ ਬਣੇ ਹੋਏ ਮੌਲਾਂ ਦੇ ਵਿੱਚ ਬਣੀਆਂ ਦੁਕਾਨਾਂ ਦੇ ਉੱਤੇ ਸਿਕਿਉਰਿਟੀ ਗਾਰਡ ਲੱਗੇ ਖੜੇ ਆ, ਚੌਕੀਦਾਰ ਬਣੇ ਖੜੇ ਆ। ਪੈਸਾ ਜਿੰਨਾ ਮਰਜ਼ੀ ਪਿਆ ਹੋਵੇ, ਕੱਲ ਨੂੰ ਕਹਿੰਦੇ ਨੋਟਬੰਦੀ ਹੋ ਗਈ ਜੀ, ਲੈ ਸਵਾਹ ਬਣ ਜੂ ਪੈਸਾ ਸਾਰਾ ਪਿਆ। ਸੋ ਇਸ ਕਰਕੇ ਬੇਨਤੀ ਤੁਹਾਨੂੰ ਇਹੀ ਆ, ਜਿਹੜੀ ਗੱਲ ਮੈਂ ਅੱਜ ਕਹਿ ਕੇ ਚੱਲਿਆ 4 ਸਾਲ ਬਾਅਦ ਪਤਾ ਲੱਗੂ। ਮੈਂ 4 ਸਾਲ ਪਹਿਲਾਂ ਕਿਹਾ ਸੀਗਾ, YouTube ਤੇ ਮੇਰੀ ਵੀਡੀਓ ਕੱਢ ਕੇ ਸਰਚ ਮਾਰ ਕੇ ਸੁਣੋ, ਮੈਂ ਟੀਕੇ ਨਾ ਲਵਾਇਓ ਕਰੋਨੇ ਦੇ। ਲੋਕ ਕਹਿੰਦੇ ਤੂੰ ਕੀ ਡਾਕਟਰ ਲੱਗਿਆ? ਮੈਂ ਡਾਕਟਰ ਨਹੀਂ ਹੈਗਾ, ਪਰ ਡਾਕਟਰ ਅਮਰ ਸਿੰਘ ਆਜ਼ਾਦ ਮੇਰਾ ਮਿੱਤਰ ਸੀ। ਅਸੀਂ ਫਰੀਦਕੋਟ ਬੈਠੇ, ਕਰੋਨਾ ਸ਼ੁਰੂ ਹੋਇਆ ਹੋਇਆ। ਉਹ ਕਹਿੰਦਾ ਲੱਖਿਆ ਕਰੋਨਾ ਜਿਹੜਾ ਸ਼ੁਰੂ ਹੋ ਗਿਆ ਨਾ, ਇਹਦਾ ਹਊਆ ਖੜਾ ਕਰਨਗੇ ਪੂਰੀ ਦੁਨੀਆ 'ਚ, ਪ੍ਰਾਪੇਗੰਡਾ ਕਰਨਗੇ, ਮੀਡੀਆ ਰਾਹੀਂ ਡਰਾਉਣਗੇ ਲੋਕਾਂ ਨੂੰ, ਫਿਰ ਕੁਝ ਬੰਦੇ ਮਾਰਨਗੇ, ਫਿਰ ਇੱਕ ਵੈਕਸੀਨ ਤਿਆਰ ਕਰਨਗੇ, ਉਹਦੇ ਨਾਲ ਅੰਦਰ ਕੋਈ ਵਾਇਰਸ ਛੱਡ ਕੇ ਲੋਕਾਂ ਦੀ 4-5 ਸਾਲ ਬਾਅਦ ਨਾਲ ਮੌਤ ਹੋਊ। ਅੱਜ ਨੌਜਵਾਨ ਮੁੰਡੇ ਨੂੰ ਅਚਾਨਕ ਮੌਤ ਆ ਜਾਂਦੀ ਹੈ, ਉਹ ਟੀਕਿਆਂ ਕਰਕੇ ਆ। ਜਿਹੜੀ ਗੱਲ ਮੈਂ 4 ਸਾਲ ਪਹਿਲਾਂ ਕਹੀ ਸੀ, ਅੱਜ ਉਹੀ ਕੋਵਾਸ਼ੀਲਡ ਕੰਪਨੀ ਜਿਹਨੇ ਵੈਕਸੀਨ ਬਣਾਈ ਆ, ਮੰਨ ਗਈ ਕਿ ਨਹੀਂ ਮੰਨ ਗਈ? ਰੌਲਾ ਪਿਆ ਨਾ, ਸੁਣੀਆਂ ਖਬਰਾਂ ਤੁਸੀਂ। ਹੁਣ ਐ ਨਾ ਡਰ ਜਾਓ ਵੀ ਟੀਕੇ ਲਵਾਈ ਬੈਠੇ ਆ। ਅੰਦਰੋਂ ਇਮਿਊਨਿਟੀ ਸਿਸਟਮ ਨੇ ਕਮਜ਼ੋਰ ਕੀਤਾ ਬੰਦਿਆਂ ਦਾ। ਹੁਣ ਮੈਂ ਉਹਨੂੰ ਪੁੱਛਿਆ ਡਾਕਟਰ ਨੂੰ, ਮੈਂ ਜੀ ਐ ਕਿਉਂ ਕਰਦੇ ਆ, ਮਾਰਦੇ ਕਿਉਂ ਬੰਦੇ ਨੂੰ ਇਹ ਵਾਇਰਸ ਛੱਡ ਕੇ? ਉਹ ਕਹਿੰਦਾ ਇਹ ਕਹਿੰਦੇ ਆ ਦੁਨੀਆ ਤੇ 800-850 ਕਰੋੜ ਦੀ ਆਬਾਦੀ ਆ, ਘਟਾਉਣੀ ਆ, ਇਹ 50-60 ਕਰੋੜ ਤੇ ਲੈ ਕੇ ਆਉਣੀ ਆ। ਹੁਣ ਨਿੰਮ ਸੁੱਕ ਗਿਆ, ਸੁੱਕੇ ਪਏ ਨਿੰਮ ਤੁਹਾਡੇ, ਇਹ ਕਿਵੇਂ ਸੁੱਕ ਗਏ? ਵਿੱਚ ਕਹਿੰਦੇ ਪਾਲੇ ਨਾਲ ਠੰਡ ਨਾਲ ਸੁੱਕ ਗਏ। ਆ ਬਾਬੇ ਬੈਠੇ ਆ, ਇਹਨਾਂ ਨੂੰ ਪੁੱਛਦੇ ਨੇ ਵੀ ਅੱਜ ਤੋਂ 40-50 ਸਾਲ ਪਹਿਲਾਂ ਜਦੋਂ ਪਾਣੀ ਲਾਉਂਦੇ ਪੋਹ ਮਾਘ ਦੇ ਮਹੀਨੇ, ਦੱਸਦੇ ਆ ਬਾਬੇ ਵੀ ਖਾਲਾਂ 'ਚ ਪਾਣੀ ਜੰਮ ਜਾਂਦਾ ਸੀ, ਇੰਨੀ ਠੰਡ ਪੈਂਦੀ ਸੀ। ਕਿਉਂ ਸੱਚ ਆ ਬਾਬੇ? ਇੰਨੀ ਠੰਡ ਤਾਂ ਪਈ ਨਹੀਂ ਫਿਰ।
ਇਹ ਬਈ ਆ ਜਿਹੜਾ ਕੈਮੀਕਲ ਛਿੜਕਦੇ ਆ, ਜਹਾਜ਼ ਨਹੀਂ ਫਿਰਦੇ ਹੁੰਦੇ ਤਾਂ ਧੂੰਆਂ ਆ ਪਿੱਛੇ ਲੈਣ ਦੀ ਛੱਡਦੇ। ਹੁਣ ਤੁਸੀਂ ਕਹੋਗੇ ਨਿੰਮ ਕਿਉਂ ਮਾਰਿਆ? ਨਿੰਮ ਦੁਨੀਆ ਦਾ ਸਭ ਤੋਂ ਤਗੜਾ ਐਂਟੀਬਾਇਓਟਿਕ ਆ। ਆਪਾਂ ਫੋੜਾ ਫਿੰਸੀ ਹੋਣ ਤੇ ਨਿੰਮ ਕਿਉਂ ਬੰਨ੍ਹਦੇ ਪੱਤੇ ਬਾਲ ਕੇ? ਆਪਾਂ ਜਵਾਕ ਜੰਮਦਾ ਘਰੇ ਨਿੰਮ ਦੇ ਟਾਹਣੀਆਂ ਕਿਉਂ ਬੰਨ੍ਹਦੇ ਆ? ਵੀ ਜਿਹੜਾ ਬੰਦਾ ਬਾਹਰੋਂ ਆਵੇ ਇਨਫੈਕਸ਼ਨ ਨਾ ਹੋਵੇ ਜਵਾਕ ਨੂੰ, ਉਹਦੀ ਜਿਹੜੀ ਹਵਾ ਅੰਦਰ ਸਾਫ਼ ਹੋ ਕੇ ਆਵੇ। ਆਪਾਂ ਟਕੋਰ ਕਿਉਂ ਕਰਦੇ ਨਿੰਮ ਦੇ ਪੱਤਿਆਂ ਦੀ ਵਾਲ ਕੇ ਸੋਜਾ ਆਉਣ ਤੇ? ਐਡਾ ਘੋਟਾ ਹੁੰਦਾ ਨਿੰਮ ਦਾ, ਘਸਾ ਘਸਾ ਸਾਰਾ ਖਾ ਜਾਂਦੇ ਕੁੰਡੇ 'ਚ। ਆਪਾਂ ਟਾਹਲੀ ਕਿੱਕਰ ਦਾ ਘੋਟਾ ਕਿਉਂ ਨਹੀਂ ਵਰਤਿਆ? ਕੈਨੇਡਾ ਨੇ ਪੇਟੈਂਟ ਕਰਾਇਆ ਨਿੰਮ ਨੂੰ। ਹੁਣ ਤੁਸੀਂ ਕਹੋਗੇ ਨਿੰਮ ਕਿਉਂ ਮਚਾਤੇ ਯਾਰ, ਇਹ ਵੀ ਗੱਲ ਹਜਮ ਨਹੀਂ ਹੁੰਦੀ। ਹੁਣ ਅੱਗੇ ਸੁਣ ਲਓ, ਉਹ ਕਹਿੰਦੇ ਪੂਰੀ ਦੁਨੀਆ ਦੀ ਅਸੀਂ ਜਿਹੜੀ ਕਰੰਸੀ ਆ ਡਿਜੀਟਲ ਕਰਨੀ ਆ, ਸਾਰੀ ਦੁਨੀਆ ਅਸੀਂ ਕੈਸ਼ਲੈਸ ਕਰ ਦੇਣੀ ਆ। ਜਿੰਨੇ ਤੁਹਾਡੇ ਜੇਬਾਂ 'ਚ ਨਗਦੀ ਪੈਸੇ ਆਏ ਬੰਦ, ਸਾਰਾ ਲੈਣ ਦੇਣ ਮੋਬਾਈਲਾਂ ਰਾਹੀਂ ਹੋਣ ਲੱਗ ਜੂ। ਤੁਸੀਂ ਤੇਲ ਪਵਾਉਂਦੇ ਹੋ, ਬਾਜ਼ਾਰ ਜਾਂਦੇ ਹੋ, ਸਮਾਨ ਲੈਂਦੇ ਹੋ, ਬਿੱਲ ਭਰਦੇ ਹੋ, ਤੁਸੀਂ ਪੈਸਾ ਮੋਬਾਈਲਾਂ ਰਾਹੀਂ ਕਟਾਉਣ ਲੱਗ ਗਏ, ਗੂਗਲ ਪੇ ਕਰਨ ਲੱਗ ਗਏ। ਜਦੋਂ ਪੂਰੀ ਦੁਨੀਆ ਦੀ ਕਰੰਸੀ ਡਿਜੀਟਲ ਹੋ ਗਈ, ਮੋਬਾਈਲਾਂ ਦੇ ਲੈਣ ਦੇਣ ਹੋਣ ਲੱਗ ਗਿਆ, ਤੁਹਾਡੇ ਬੈਂਕਾਂ ਦੇ ਖਾਤੇ, Aadhaar card, PAN card, voter card ਸਾਰੇ ਅਟੈਚ ਕਰਤੇ। ਮੋਬਾਈਲ ਦਾ ਕੰਟਰੋਲ ਕਿਹਦੇ ਕੋਲੇ ਆ? ਉਹਨਾਂ ਕੋਲੇ ਆ। ਤੁਸੀਂ ਕੋਈ ਧਰਨਾ ਲਾਓਗੇ, ਸੰਘਰਸ਼ ਕਰੋਗੇ, ਹੱਕ ਮੰਗੋਗੇ, ਉਥੋਂ ਖਾਤਾ ਬੰਦ ਕਰ ਦਿਆ ਕਰਨਗੇ, ਤੁਸੀਂ ਆਪੇ ਖਤਮ। ਤੁਸੀਂ ਕਹੋਗੇ ਕੋਈ ਗੱਲ ਨਹੀਂ ਯਾਰ, ਘਰੇ ਕਣਕ ਪਈ ਆ ਬੀਜ ਕੇ ਖਾ ਲਾਂਗੇ, ਭੁੱਖੇ ਤਾਂ ਨਹੀਂ ਮਰਦੇ। ਛੋਲੇ ਪਏ ਆ ਬੀਜ ਲਾਂਗੇ, ਸਰੋਂ ਬੀਜ ਕੇ ਘਾਣੀ ਕਢਾ ਕੇ ਤੜਕਾ ਲਾ ਲਾਂਗੇ। ਉਹਨਾਂ ਨੇ ਕੀ ਕਰਨਾ? ਮੈਂ ਸੂਰਜਮੁਖੀ ਬੀਜਦਾ, ਮੇਰਾ ਤਜਰਬਾ ਹੋਇਆ। ਮੈਂ ਇੱਕ ਵਾਰੀ ਬੀਜ ਝਾੜ ਕੇ ਰੱਖ ਲਿਆ, ਲੁਧਿਆਣੋਂ ਬੀਜ ਲਿਆਉਣਾ ਯੂਨੀਵਰਸਿਟੀ ਚੋਂ ਮੈਂ। ਉਹ ਅਗਲੇ ਸਾਲ ਬੀਜਿਆ ਉੱਗਰਿਆ ਨਾ। ਮੈਂ ਉੱਥੇ ਗਿਆ ਯੂਨੀਵਰਸਿਟੀ, ਡਾਕਟਰ ਜਸਪਾਲ ਸਿੰਘ ਆ ਉੱਥੇ, ਉਹਨਾਂ ਨੂੰ ਮਿਲਿਆ। ਮੈਂ ਜੀ ਮੈਂ ਬੀਜ ਲਿਆ ਪਿਛਲੇ ਸਾਲ ਤੁਹਾਡੇ ਕੋਲ ਸੂਰਜਮੁਖੀ ਦਾ, ਉਹ ਬੀਜਿਆ ਝਾੜ ਕੇ ਰੱਖ ਲਿਆ ਸੀਗਾ ਵੀ ਮੈਂ ਬੀਜ ਲੂੰਗਾ ਗਾਹਾਂ ਨੂੰ, ਉਹ ਐਤਕੀ ਬੀਜਿਆ ਉੱਗਰਿਆ ਨਹੀਂ। ਉਹ ਕਹਿੰਦਾ ਇਹ GMB ਆ, ਇਹ ਇੱਕ ਸਾਲ 'ਚ ਇੱਕ ਵਾਰੀ ਉੱਗਰੂ, ਅਗਲੇ ਵਾਰੀ ਸਾਡੇ ਕੋਲ ਲੈਣਾ ਪਊ। ਤੁਹਾਡਾ ਬੀਜ ਵੀ ਖਤਮ ਕਰਨਗੇ। ਤੁਹਾਡੇ ਦੇਸੀ ਵੀ ਕਿੱਥੇ ਗਏ? ਮੱਕੀਆਂ ਦੇ, ਮੂੰਗੀਆਂ ਦੇ ਬੜੇਵੇਂ ਕਿੱਥੇ ਗਏ ਦੇਸੀ ਆਪਣੇ? ਆ ਵੀ ਕਰਨਗੇ। ਹੁਣ ਜਦੋਂ ਬੀਜ GM ਹੋ ਗਿਆ, ਬਾਜ਼ਾਰ ਚੋਂ ਲੈਣਾ ਪਿਆ, ਉਹਦੀ ਖਾਤਰ ਪੈਸਾ ਚਾਹੀਦਾ, ਪੈਸਾ ਮੋਬਾਈਲ 'ਚ ਹੈ, ਕੰਟਰੋਲ ਉਹਨਾਂ ਦੇ ਕੋਲੇ ਆ, ਖਾਤਾ ਬੰਦ ਹੈ, ਗੋਡਿਆਂ ਭਾਰ ਆ ਜਾਓਗੇ। ਆ ਦੁਬਈ 'ਚ ਕਦੇ ਮੀਂਹ ਨਹੀਂ ਪਿਆ, ਹੜ੍ਹ ਆਇਆ ਪਿਆ। ਚੀਨ ਨੇ ਸੂਰਜ ਚਾੜ ਲਿਆ ਆਪਣਾ ਬਣਾ ਕੇ ਬਣਾਉਟੀ। ਇਹ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ। ਨਿੰਮਾਂ ਦਾ ਸੁੱਕਣਾ, ਕਰੋਨਿਆਂ ਦਾ ਆਉਣਾ, ਮੀਂਹਾਂ ਦਾ ਪੈਣਾ ਕੈਮੀਕਲ ਛਿੜਕਾ ਕੇ, ਤੁਹਾਡੀ ਧਰਤੀ, ਪਾਣੀ, ਭੋਜਨ ਤੇ ਕਬਜ਼ਾ ਕਿਵੇਂ ਕਰਨਾ ਹੈ, ਮਨੁੱਖਤਾ ਨੂੰ ਗੁਲਾਮ ਕਿਵੇਂ ਬਣਾਉਣਾ, ਤੁਹਾਡੀ ਸੋਚ ਤੇ ਕਬਜ਼ਾ ਕਿਵੇਂ ਕਰਨਾ ਹੈ। ਲੈ ਐਂ ਕਰ ਲਿਓ, ਕੋਈ ਚੀਜ਼ ਤੁਸੀਂ ਸੋਚਣ ਲੱਗ ਜਾਓ ਦਿਮਾਗ 'ਚ, ਤੁਹਾਡੇ ਮੋਬਾਈਲ 'ਚ ਆਉਣ ਲੱਗ ਜੂਗੀ। ਪਰਤਿਆ ਕੇ ਦੇਖ ਲਿਓ ਵੀ ਕੋਈ ਦਿਮਾਗ 'ਚ ਕਈ ਵਾਰੀ ਗੱਲ ਨੂੰ ਘੁਮਾਇਆ, ਆਟੋਮੈਟਿਕ ਤੁਹਾਡੇ ਮੋਬਾਈਲ ਦੇ ਸਾਹਮਣੇ ਆਉਣ ਲੱਗ ਸਕਰੀਨ ਤੇ।
ਲਾਇਬ੍ਰੇਰੀ ਹੈਗੀ ਪਿੰਡ 'ਚ? ਹੈਂ? ਆਉਂਦੇ ਆ ਮੁੰਡੇ ਪੜ੍ਹਨ? ਕੋਈ ਆਉਂਦਾ ਨਹੀਂ ਹੋਣਾ। ਨਮੂਨਾ ਬਣਾ ਕੇ ਰੱਖੀ ਆ ਇਕੱਲੀ ਬਸ। ਅਖਬਾਰ ਆਉਂਦੇ ਆ? ਹੈਂ? ਪੜ੍ਹਿਆ ਕਰੋ ਬਾਈ, ਪਤਾ ਫੇਰ ਹੀ ਲੱਗਦਾ ਵੀ ਨਿਊ ਐਜੂਕੇਸ਼ਨ ਪਾਲਿਸੀ ਕੀ ਲੈ ਕੇ ਆਈ ਹੈ ਸਰਕਾਰ, ਨਵੀਂ ਸਿੱਖਿਆ ਨੀਤੀ। ਉਹਦਾ ਵੀ ਅਸੀਂ ਵਿਰੋਧ ਕੀਤਾ ਸੀ। ਇਹ ਕਹਿੰਦੇ ਅਸੀਂ ਸੰਸਕ੍ਰਿਤ ਲਾਜ਼ਮੀ ਕਰਨੀ ਹੈ, ਆਪਣੀ ਬੋਲੀ ਪੜ੍ਹਾਉਣੀ ਹੈ ਪੜ੍ਹਾ ਲਓ, ਤੁਹਾਡੀ ਮਰਜ਼ੀ ਹੈ। ਇਹ ਕਹਿੰਦੇ ਅਸੀਂ ਇਤਿਹਾਸ ਆਪਣੀ ਮਰਜ਼ੀ ਮੁਤਾਬਕ ਪੜ੍ਹਾਵਾਂਗੇ। ਉਹ ਨਿਊ ਐਜੂਕੇਸ਼ਨ ਪਾਲਿਸੀ 'ਚ ਆ। New world order, new education ਪਾਲਿਸੀਆਂ, ਗੈਟ ਦੇ ਸਮਝੌਤੇ, WTO ਦੇ ਸਮਝੌਤੇ, ਰੂਸ ਯੂਕਰੇਨ ਕਿਉਂ ਲੜਦਾ, ਇਜ਼ਰਾਈਲ ਫਲਸਤੀਨ ਕਿਉਂ ਲੜਦਾ, ਹਰ ਬੰਦੇ ਨੂੰ ਸਮਝ ਹੋਣੀ ਚਾਹੀਦੀ ਹੈ ਨਵੀਆਂ ਨੀਤੀਆਂ ਕਾਨੂੰਨ ਕਿਹੜੇ ਆ ਰਹੇ ਆ, ਫੇਰ ਹੀ ਲੜੋਗੇ ਬਾਈ। ਮਾੜਾ ਮੋਟਾ ਮੱਥਾ ਮਾਰਿਆ ਕਰੋ ਕਿਤਾਬਾਂ ਨਾਲ, ਲਿਟਰੇਚਰ ਨਾਲ, ਸਾਹਿਤ ਇਤਿਹਾਸ ਨਾਲ, ਅਖਬਾਰਾਂ ਨਾਲ। ਚੰਗੇ ਬੰਦੇ ਸੁਣ ਵੀ ਲਿਆ ਕਰੋ। ਚੰਗੇ ਬੰਦੇ ਆਪਾਂ ਸੁਣਦੇ ਨਹੀਂ। ਮੋਬਾਈਲਾਂ ਦੇ ਬਹੁਤ ਚੰਗੇ ਬੰਦੇ ਵੀ ਬੋਲਦੇ ਆ, ਚੰਗੇ ਸਾਹਿਤਕਾਰ, ਬੁੱਧੀਜੀਵੀ, ਵਿਦਵਾਨ ਬੰਦੇ ਵੀ ਬੋਲਦੇ ਆ, ਉਹ ਸੁਣਨੇ ਨਹੀਂ। ਆਪਾਂ ਨੀਟੂ ਸ਼ਟਰ ਵਾਲਾ ਸੁਣਦੇ ਆ, ਹਰਮਨ ਚੀਮਾ, ਚੁੰਮਿਆਂ ਵਾਲੀ ਭਾਬੀ, ਸਾਗਰ ਦੀ ਵਹੁਟੀ, ਆ ਸੀਤੋ ਵਾਲਾ ਪਤਾ ਨਹੀਂ ਕੀ ਹੈ, ਸੋਨੂ। ਸਾਲਾ ਬੌਧਿਕ ਪੱਧਰ ਵੀ ਕਿੱਥੇ ਆ ਗਿਆ ਬਾਈ। ਸੋ ਬਾਹਲੀਆਂ ਗੱਲਾਂ ਨਹੀਂ ਬਾਈ ਕਰਨੀਆਂ, ਹਨੇਰਾ ਹੋ ਗਿਆ ਹੁਣ, ਤੁਸੀਂ ਵਾਹਵਾ ਟਾਈਮ ਦੇ ਬੈਠੇ ਹੋ। ਸੋ ਬੇਨਤੀ ਇੰਨੀ ਆ ਬਾਈ, ਜੇ ਤੁਹਾਨੂੰ ਲੱਗਦਾ ਵੀ ਇਹ ਬੰਦਾ ਸਾਡੀ ਆਵਾਜ਼ ਬਣ ਸਕਦਾ ਜਾ ਕੇ ਪਾਰਲੀਮੈਂਟ, ਫਿਰ ਸਾਥ ਦੇ ਦਿਓ। ਨਾ ਆਪਾਂ ਵਿਕਣ ਵਾਲੇ ਆ। ਜੇ ਵਿਕਣਾ ਹੁੰਦਾ ਨਾ, ਆ ਰੌਲਾ ਦਾ ਵੇਲਾ, ਇੰਨੇ ਬੰਦੇ ਬੈਠੇ ਹੋ, ਸਾਰਿਆਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਹਰ ਬੰਦੇ 'ਚ ਪ੍ਰਮਾਤਮਾ ਵਸਦਾ। ਦੋਨੇ ਹੱਥੀਂ ਜ਼ੋਰ ਲਾਇਆ, ਝਾੜੂ ਵਾਲਿਆਂ ਨੇ ਵੀ, ਕਾਂਗਰਸੀਆਂ ਨੇ ਵੀ, ਵੀ ਲੱਖਿਆ ਟਿਕਟ ਦੇ ਦੇਣਾ ਸਾਡੇ ਵੱਲੋਂ ਆ ਜਾ। ਮੈਂ ਕਿਹਾ ਨਾ, ਸੋਡਾ ਪਟਾ ਨਹੀਂ ਗਲ 'ਚ ਪਾਉਣਾ, ਸੋਡਾ ਪਟਾ ਪਲਾ ਦਿੱਲੀ ਦੀ ਬੋਲੀ ਬੋਲਣੀ ਪੈਣੀ ਆ, ਉਹ ਬੋਲਣੀ ਨਹੀਂ। ਬੇਸ਼ੱਕ ਲੱਖ ਵਾਰੀ ਹਰ ਜਾ ਨਾ ਜਿੱਤਾਂ, ਪਰ ਸੋਡੀ ਬੋਲੀ ਨਹੀਂ ਬੋਲਣੀ। ਨਾ ਦਬਨ ਵਾਲੇ ਆ ਬਾਈ। ਬਾਹਲੇ ਕਹਿੰਦੇ ਕੱਲਾ ਹੀ ਕਰ ਦੂਗਾ, ਜਿਤਾ ਵੀ ਦਿੱਤਾ। ਹੁਣ ਤੱਕ ਕੱਲਾ ਹੀ ਲੜਿਆ ਬਾਈ, ਬੋਲੀ ਖਾਤਰ ਲੜਿਆ, 16 ਪਰਚੇ ਵੀ ਹੋਏ, 6 ਮਹੀਨੇ ਜੇਲ੍ਹ ਵੀ ਕੱਟ ਕੇ ਆਇਆ, ਪਰ ਹਾਈਵੇ ਦੇ ਉੱਤੇ ਲਿਖਾਤੀ ਸਾਰੇ ਪੰਜਾਬ 'ਚ। ਆ 15 'ਚ ਰੰਗ ਮਾਰੇ ਸੀਗੇ ਬੋਰਡਾਂ ਦੇ ਉੱਤੇ। ਪਾਣੀ ਖਾਤਰ ਲੜਿਆ, ਉਹ 80 ਕਿਲੋਮੀਟਰ ਦਾ ਏਰੀਆ ਮਚਾਕੀ ਮਲ ਸਿੰਘ ਵਾਲੇ ਪਿੰਡ ਤੋਂ ਲੈ ਕੇ ਹਰੀਕੇ ਪੱਤਣ ਤੱਕ ਨਹਿਰ 'ਚ ਲਿਫਾਫਾ ਨਹੀਂ ਪੈਣ ਦਿੱਤਾ। ਐਂ ਮੈਂ ਉੱਥੇ ਪਿੰਡਾਂ 'ਚ ਗਿਆ, ਮੋਗੇ ਦੇ ਅੱਜ, ਫਰੀਦਕੋਟ ਦੇ ਅੱਜ, ਫਿਰੋਜ਼ਪੁਰ ਦੇ ਅੱਜ, ਲੋਕਾਂ ਨੂੰ ਇਕੱਠੇ ਕਰਕੇ ਘੱਲ ਖੁਰਦ ਬਿਠਾਇਆ ਨਹਿਰਾਂ ਦੇ ਪੁਲ ਤੇ। ਮੈਂ ਕਿਹਾ ਲਿਫਾਫਾ ਪੈ ਗਿਆ, ਮਾਰੇ ਜਾਓਗੇ, ਬੂੰਦ ਪਾਣੀ ਥੱਲੇ ਨਹੀਂ ਜਾਣਾ। ਆਹ ਜਿਹੜੀ ਇੰਦਰਾ ਗਾਂਧੀ ਨਹਿਰ ਜਾਂਦੀ ਰਾਜਸਥਾਨ, ਉਹਦੇ 'ਚ ਮੈਂ ਕਿਹੜਾ ਉੱਥੇ ਜਾ ਕੇ ਚੋਣ ਲੜਨੀ ਸੀ ਬਾਈ। ਕਿਸਾਨੀ ਮੋਰਚੇ 'ਚ ਵੀ ਲੜਿਆ, ਪਹਿਲਾਂ ਵਾਲੇ 'ਚ ਵੀ ਲੜਿਆ, ਉਦੋਂ ਵੀ ਲੱਖ ਰੁਪਇਆ ਸਿਰ ਤੇ ਇਨਾਮ ਸੀਗਾ, ਦੋ ਪਰਚੇ ਦਿੱਲੀ ਵਾਲੇ ਵੀ ਚੱਲਦੇ ਆ, ਫਿਰ ਵੀ ਇੱਥੋਂ ਕਾਫਲੇ ਬੰਨ੍ਹ ਕੇ ਤੋਰਦਾ ਰਿਹਾ। ਹੁਣ ਵਾਲੇ ਮੋਰਚੇ 'ਚ ਵੀ ਲੜਿਆ, ਆ ਗੜ੍ਹੀ ਥਾਣੇ ਪਰਚਾ ਹੋਇਆ ਹਰਿਆਣੇ 307 ਦਾ, ਖਨੌਰੀ ਬਾਰਡਰ ਦੇ ਪਰਲੇ ਪਾਸੇ।
ਜਿਹੜੇ ਕਹਿੰਦੇ ਕੱਲਾ, ਜੇ ਕੱਲੇ ਦਾ ਖੌਫ ਨਾ ਨਾ ਹੁੰਦਾ, ਭਗਵੰਤ ਮਾਨ ਨੇ ਸਰਕਾਰ ਬਣਨ ਤੋਂ ਪਹਿਲਾਂ, ਪਿਛਲੇ ਸਾਲ ਦੀ ਗੱਲ ਹੈ, ਉਹ ਹਰੀਕੇ ਪੱਤਣ ਪਰਚਾ ਦਿੱਤਾ ਮੇਰੇ ਤੇ, ਕਾਹਦਾ? ਚਿੱਟਾ ਵੇਚਣ ਦਾ, ਵੀ ਲੱਖਾ ਚਿੱਟਾ ਵੇਚਦਾ। ISI ਨਾਲ ਤਾਰਾਂ ਜੋੜਤੀਆਂ ਪਾਕਿਸਤਾਨ ਨਾਲ। ਉਹ ਮੈਂ ਹੁਣ FIR ਕਢਾ ਕੇ ਪੜ੍ਹੀ, ਉਹ ਜੇ ਵੀ ਲਿਖਿਆ ਪਿਆ ਵੀ ਲੱਖਾ ਪੀਂਦਾ ਵੇਚਦਾ। ਆ ਉਹੀ ਭਗਵੰਤ ਆ ਜਿਹੜਾ ਕਹਿੰਦਾ ਹੁੰਦਾ ਸੀਗਾ ਅਸੀਂ ਲੋਕਾਂ ਨੂੰ ਬੋਲਣ ਲਾਇਆ। ਆ ਸਾਥੀ ਮੇਰਾ ਭਾਨਾ ਚੱਕ ਲਿਆ, ਲੈ ਕੇ CI ਚੱਕ ਕੇ ਲੁਧਿਆਣੇ, ਨੰਗਾ ਕਰ, ਵੀਡੀਓ ਬਣਾ, ਚੈਨੀ ਖੋਹਣ ਦੇ ਪਰਚੇ, ਫਿਰੌਤੀਆਂ ਦੇ ਪਰਚੇ। ਕਾਰਨ ਕੀ? ਵੀ ਇਹ ਬੰਦੇ ਬੋਲਦੇ ਦੱਬ ਦਿਓ ਯਾਰ। ਸੋ ਬਾਈ ਬੇਨਤੀ ਇੰਨੀ ਆ ਪਿੰਡ ਵਾਲਿਓ, ਜਿਹੜੀ ਵੋਟ ਆ, ਇੱਕ ਅੱਜ ਮੈਨੂੰ ਹੋਰ ਗੱਲ ਦੱਸਿਓ ਬਾਈ, ਜਿਹੜੀ ਵੋਟ ਬੀਬਾ ਬਾਦਲ ਨੂੰ ਪੈਣੀ ਆ, ਉਹ ਕਿੱਥੇ ਜਾਣੀ ਹੈ? ਹੈਂ? ਵਿੱਚ ਵਾਲੇ ਕਹਿੰਦੇ ਪੰਥ ਕੋਲੇ ਜਾਊਗੀ। ਹੈਂ? ਸਾਡੇ ਲੋਕ ਹਲੇ ਹੀ ਮੰਨਣ ਨੂੰ ਤਿਆਰ ਨਹੀਂ ਵੀ ਨੂੰਹ ਬੀਜੇਪੀ ਨਾਲ ਆ ਤੇ ਮਲੂਕਾ ਬਾਦਲ ਨਾਲ ਹੈ। ਲੋਕ ਕਹਿੰਦੇ ਇਹ ਅੱਡੋ ਅੱਡੀ ਹੈ। ਸਾਰੇ ਅੰਦਰੋਂ ਇਕੱਠੇ ਆ, ਇੱਕ ਨੇ ਬਾਈ। ਐਵੇਂ ਥੋੜੀ ਆ ਰਾਜੇ ਵੜਿੰਗ ਦੇ ਘਰ ਵਾਲੀ 2 ਮਹੀਨੇ ਪ੍ਰਚਾਰ ਕਰਦੀ ਰਹੀ ਪਿੰਡਾਂ 'ਚ, ਉਹ ਪਿੱਛੇ ਕਰਤੀ, ਜੀਤ ਮਹਿੰਦਰ ਲਿਆਂਦਾ, ਸਰਵੇ ਕਰਾਇਆ ਇਹਨਾਂ ਨੇ, ਉਦੋਂ ਪਤਾ ਲੱਗਿਆ ਵੀ ਇਹ ਨੁਕਸਾਨ ਵੱਧ ਕਰੂ ਬੀਬਾ ਦਾ। ਰਾਜੇ ਵੜਿੰਗ ਨਾਲ ਇੱਕ ਗੱਲ ਹੈ, ਉਹਨੂੰ ਕਹਿੰਦਾ ਤੂੰ ਬੰਦਾ ਹੋਰ ਦੇ, ਸਭ ਤੋਂ ਕਮਜ਼ੋਰ ਬੰਦਾ ਦਿੱਤਾ ਪੂਰੇ ਪੰਜਾਬ 'ਚ ਭਾਲ ਕੇ ਜੀਤ ਮਹਿੰਦਰ। ਰਾਜਾ ਵੜਿੰਗ ਕੀ ਕਹਿੰਦਾ ਸੀਗਾ ਬਾਈ, ਪੱਤਰਕਾਰ ਨੂੰ ਸਵਾਲ ਦਾ ਜਵਾਬ ਦਿੰਦਾ ਵੀ ਮੈਂ ਤੇ ਮੇਰੀ ਘਰ ਵਾਲੀ ਨੇ ਚੋਣ ਤਾਂ ਨੀ ਲੜੀ ਬਠਿੰਡੇ ਤੋਂ, ਮੈਂ ਪੰਜਾਬ ਦਾ ਪ੍ਰਧਾਨ ਆ ਕਾਂਗਰਸ ਦਾ, ਮੈਂ ਪੂਰਾ ਪੰਜਾਬ ਦੇਖਣਾ ਹੈ। ਤੇ ਹੁਣ ਬਠਿੰਡਾ ਹਰੇ ਲੁਧਿਆਣੇ ਕੋ ਖੜਾ ਹੋ ਗਿਆ ਫਿਰ ਜਾ ਕੇ। ਆ ਮੋਫਰ ਆ, ਮੈਂ ਉਹ ਪਿੰਡਾਂ 'ਚ ਗਿਆ, ਖੜਾ ਹੁੰਦਾ ਉੱਥੋਂ ਸਰਦੂਲਗੜ੍ਹ ਤੋਂ, ਉਹ ਸਰਪੰਚ ਮਿਲੇ ਮੈਨੂੰ, ਕਹਿੰਦੇ ਬਾਈ ਸਾਨੂੰ 20 ਸਰਪੰਚਾਂ ਨੂੰ ਮੋਫਰ ਨੇ ਬੁਲਾਇਆ ਘਰੇ, ਉਹ ਘਰੇ ਚਾਹ ਪੀਣ ਲੈ ਕੇ, ਮੈਨੂੰ ਕਹਿੰਦੇ ਆ ਵੀ ਚਾਹ ਪੀਣਾ, ਗੱਲਾਂ ਬਾਤਾਂ ਕਰਦਾ, ਗੱਲਾਂ ਚੱਲ ਪਈਆਂ। ਕਹਿੰਦੇ ਬਾਈ 20 ਸਰਪੰਚਾਂ ਨੂੰ ਘਰੇ ਬੁਲਾਏ, ਕਹਿੰਦਾ ਮੋਫਰ ਵੀ ਵੋਟਾਂ ਤੋਂ 2 ਦਿਨ ਪਹਿਲਾਂ ਦੱਸੂ ਮਦਦ ਕਿਹਦੀ ਕਰਨੀ ਹੈ। ਹੈਗਾ ਕਾਂਗਰਸੀ, ਹਰ ਵਾਰੀ ਮਦਦ ਬੀਬਾ ਦੀ ਕਰਦਾ, ਹਰ ਵਾਰੀ ਸਮਝੌਤੇ ਜਿੱਤਦੀ ਆਈ ਹੈ ਬਾਈ। ਇਕੱਠੇ ਹੀ ਆ, ਡਰਦੇ ਨਹੀਂ ਇਕੱਠੇ ਹੋਏ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣੇ। ਅਜੇ ਬੀਜੇਪੀ ਦਾ ਟਾਪ ਲਵਾਉਂਦੇ ਆ ਲੋਕ, ਇਹਨਾਂ ਲਵਾਉਣਾ ਸੀ। ਹੈ ਤਾਂ ਦੇਖੋ ਇੰਡੀਆ ਤੇ ਐਨਡੀਏ ਦੋ ਗੱਠਜੋੜ ਆ। ਇੰਡੀਆ ਆਜੀ ਚ ਕਾਂਗਰਸੀ ਤੇ ਝਾੜੂ ਵਾਲੇ ਇਕੱਠੇ ਆ, ਇੱਥੇ ਅੱਡੋ ਅੱਡੀ ਆ, ਬਾਕੀ ਸੂਬਿਆਂ 'ਚ ਇਕੱਠੇ ਆ। ਦੂਜਾ ਐਨਡੀਏ ਆ, ਜਿਹਦੇ ਵਿੱਚ ਇਹ ਬੀਜੇਪੀ, ਅਕਾਲੀ ਦਲ ਤੇ 18 ਪਾਰਟੀਆਂ ਹੋਰ ਇਕੱਠੀਆਂ ਨੇ। ਹੈ ਤਾਂ ਇਕੱਠੇ ਇੱਕੋ ਹੀ ਨੇ ਬਾਈ। ਬਾਕੀ ਬਦਲਾਅ ਤੋਂ ਖੁਸ਼ ਹੋ ਬਾਈ, ਬਦਲਾਅ ਤੋਂ? ਹਾਂ, ਮੈਂ ਤਾਂ ਕਹਿੰਦਾ ਇਕੱਲਾ ਚਿੱਟਾ ਹੀ ਬੰਦ ਕਰ ਦਿੰਦਾ, ਇੰਨਾ ਹੀ ਬਹੁਤ ਸੀ ਬਾਈ। ਚਿੱਟਾ ਹੀ ਬੰਦ ਕਰ ਦਿੰਦਾ, ਇੰਨਾ ਹੀ ਬਹੁਤ ਸੀਗਾ, ਬਾਕੀ ਕੰਮ ਕੁੰਮ ਆਪੇ ਹੋ ਜਾਂਦੇ ਯਾਰ। 5 ਘੰਟਿਆਂ ਦਾ ਕੰਮ ਆ ਬਾਈ ਚਿੱਟਾ ਰੋਕਣਾ ਸਰਕਾਰ ਦਾ। ਆ ਕਰੋਨੇ ਵੇਲੇ 3, 3.25 ਕਰੋੜ ਬੰਦਾ ਘਰਾਂ 'ਚ ਵਾੜਤਾ ਸੀ, ਕੋਈ ਚਿੜੀ ਨਹੀਂ ਕੁਛ ਫਰਕਣ ਦਿੱਤੀ ਕਿਤੇ। ਚਿੱਟਾ ਵੇਚਣ ਵਾਲੇ ਕਿੰਨੇ ਕੁ ਹੋਣੇ ਪੂਰੇ ਪੰਜਾਬ 'ਚ? ਲੱਖ 2 ਲੱਖ ਬੰਦਾ ਹੋਣਾ।
ਸੋ ਬੇਨਤੀ ਇੰਨੀ ਆ ਪਿੰਡ ਵਾਲਿਓ, ਜਿਹੜੀ ਆਵਾਜ਼ ਤੁਹਾਡੇ ਹੱਕਾਂ ਲਈ ਪਹਿਲਾਂ ਤੁਹਾਡੇ ਸੰਘਰਸ਼ਾਂ 'ਚ ਗੂੰਜੀ ਆ ਪੰਜਾਬ ਲਈ, ਚਾਹੇ ਬੋਲੀ ਲਈ, ਚਾਹੇ ਪਾਣੀ ਲਈ, ਚਾਹੇ ਕਿਸਾਨੀ ਲਈ, ਚਾਹੇ ਮਜ਼ਦੂਰਾਂ ਲਈ, ਉਹ ਆਵਾਜ਼ ਉੱਥੇ ਪਾਰਲੀਮੈਂਟ ਵੀ ਜਾ ਕੇ ਗੂੰਜੂਗੀ ਜੇ ਤੁਸੀਂ ਲੋਕਾਂ ਨੇ ਸਾਥ ਦਿੱਤਾ। ਬਾਹਲੇ ਵਿੱਚ ਗਰੀਬ ਬੰਦੇ ਕਹਿੰਦੇ ਆ ਕਿ ਤੂੰ ਇਕੱਲੇ ਕਿਸਾਨਾਂ ਦੀ ਗੱਲ ਕਰਦਾ, ਸਾਡੀ ਗੱਲ ਨਹੀਂ ਕਰਦਾ। ਤਾਂ ਮੈਂ ਤੁਹਾਨੂੰ ਇੰਨੀ ਬੇਨਤੀ ਕਰਦਾ, ਮੈਂ ਇੱਕੋ ਗੱਲ ਜਿਹੜੀ ਆ ਕਰ ਰਿਹਾ ਵੀ ਜਿਹੜਾ ਕੰਮ ਰੁਜ਼ਗਾਰ ਦੇਣਾ ਆਪਣੇ ਬੰਦਿਆਂ ਨੂੰ ਦਿਓ, ਤੁਹਾਡੀ ਗੱਲ ਹੀ ਕਰਦਾ। ਮੈਂ ਇਹ ਵੀ ਕਹਿੰਦਾ ਵੀ ਜੇ ਦਿਹਾੜੀ ਆ ਨਰੇਗਾ ਦੀ 700 ਰੁਪਈਆ ਹੋਣੀ ਚਾਹੀਦੀ ਆ, ਕੰਮ ਆ ਜਿਹੜਾ ਉਹ ਸਾਲ 'ਚ 100 ਦਿਨ ਮਿਲਦਾ ਨਰੇਗਾ ਨੂੰ, ਉਹ 200 ਦਿਨ ਮਿਲਣਾ ਚਾਹੀਦਾ। ਤੁਹਾਡੇ ਇੱਥੇ ਬੜਾ ਨਰੇਗਾ ਚੱਲਦੀ ਨਹੀਂ ਹੋਣੀ, ਤੁਹਾਡੇ ਸਰਪੰਚ ਬਣਦਾ ਕੁਛ ਵੀ ਨਹੀਂ। ਅੱਛਾ, ਇੱਕ ਮਿੰਟ ਵੀਰੇ।
ਸਾਰਾ ਕੁਝ ਖਾਤਮਾ ਇੱਥੇ, ਇੱਥੇ ਕੋਈ ਪੁੱਛਦਾ ਸੀ ਨਹੀਂ ਕੋਈ।
ਸੋ ਪਿੰਡ ਵਾਲੋ ਫਿਰ ਬੇਨਤੀ ਆ ਬਾਈ, ਚੋਣ ਨਿਸ਼ਾਨ ਬਾਲਟੀ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਚੋਣ ਲੜ ਰਹੇ ਆ। ਜਿੱਥੇ ਕਦੇ ਵੀ ਤੁਹਾਡਾ ਕੋਈ ਸਕਾ ਸੰਬੰਧੀ ਬੈਠਾ, ਕੋਈ ਰਿਸ਼ਤੇਦਾਰ ਬੈਠਾ, ਜਾਣ ਪਛਾਣ ਬਈ ਉੱਥੇ ਤੱਕ ਜ਼ੋਰ ਲਾ ਦਿਓ। ਫਰੀਦਕੋਟ ਸ਼ਹੀਦ ਭਾਈ ਬੇਅੰਤ ਸਿੰਘ, ਬਹੁਤ ਵੱਡੀ ਕੁਰਬਾਨੀ ਆ ਉਹਨਾਂ ਦੀ, ਡਿੱਗੀ ਹੋਈ ਪੱਗ ਕੌਮ ਦੀ ਸਿਰ ਤੇ ਰੱਖੀ ਆ ਬਾਈ। ਉਹਨਾਂ ਦਾ ਮੁੰਡਾ ਖੜਾ ਸਰਬਜੀਤ ਸਿੰਘ, ਜਸਪਾਲ ਸਿੰਘ ਸੰਧੜਾ ਦਾ ਮੁੰਡਾ ਲੁਧਿਆਣਿਓਂ ਖੜਾ ਬਾਈ, ਇਮਾਨ ਸਿੰਘ ਮਾਨ ਆਪਣੇ ਅੰਮ੍ਰਿਤਸਰ ਤੋਂ ਖੜੇ ਨੇ, ਮਾਨ ਸਾਹਿਬ ਸੰਗਰੂਰ ਤੋਂ ਖੜੇ ਨੇ। ਜਿੱਥੇ ਕਿਤੇ ਤੁਹਾਡਾ ਭਾਈ ਹੈਗਾ ਜਾਣ ਪਛਾਣ, ਉੱਥੇ ਜ਼ੋਰ ਲਾ ਦਿਓ। ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ, ਆਪਣੇ ਰਿਸ਼ਤੇਦਾਰਾਂ ਦਾ ਘੱਟ ਹੀ ਨਹੀਂ ਉਧਰ, ਪਰ ਗੇੜਾ ਮਾਰਿਓ, ਲਹਿਰ ਉਧਰ ਵਧੀਆ ਬਣੀ ਆ ਬਾਈ, ਮਾਹੌਲ ਪੂਰਾ ਵਧੀਆ ਬਣਿਆ ਹੋਇਆ। ਸਾਰੇ ਪੰਜਾਬ ਦੇ ਵਿੱਚੋਂ ਸਾਡੀ ਗੱਲ ਕਰਨ ਵਾਲੇ ਬੰਦੇ, ਸਾਡੇ ਹੱਕਾਂ ਦੀ, ਪੰਜਾਬ ਦੀ, ਕੌਮ ਦੀ ਗੱਲ ਕਰਨ ਵਾਲੇ ਬੰਦੇ ਜਾਣੇ ਚਾਹੀਦੇ ਆ ਬਾਈ ਜਿੱਤ। ਇਸ ਕਰਕੇ ਬੇਨਤੀ ਆ, ਚੋਣ ਨਿਸ਼ਾਨ ਬਾਲਟੀ 10ਵੇਂ ਨੰਬਰ ਤੇ ਨਿਸ਼ਾਨ ਆ, ਯਾਦ ਰੱਖਿਓ। ਪਹਿਲਾਂ ਤੌੜਾ ਸੀਗਾ ਚੋਣ ਨਿਸ਼ਾਨ, ਜਦੋਂ ਹਾਰ ਗਏ ਨਾ ਝਾੜੂ ਵਾਲਿਆਂ ਨੇ ਬਹੁਤ ਤੌੜਾ ਭੰਨਿਆ ਆਪਣਾ, ਵੀਡੀਓ ਬਣਾ ਬਣਾ ਤੌੜਾ ਭੰਨਦੇ ਸੀ। ਮੈਂ ਕਿਹਾ ਹੁਣ ਬਾਲਟੀ ਲਿਆਂਦੀ ਬਾਈ ਲੋਹੇ ਦੀ। ਸੋ ਵਾਅਦਾ ਰਿਹਾ ਬਾਈ ਜ਼ਿੰਦਗੀ 'ਚ ਕਦੇ ਅੱਖ ਨਹੀਂ ਨੀਵੀਂ ਕਰੋਗੇ, ਕਦੇ ਨਿਰਾਸ਼ ਨਹੀਂ ਹੋਵੋਗੇ, ਕਦੇ ਤੁਸੀਂ ਜ਼ਿੰਦਗੀ ਦੇ ਵਿੱਚ ਇਹ ਨਹੀਂ ਸੋਚੋਗੇ ਵੀ ਗਲਤ ਬੰਦੇ ਦਾ ਸਾਥ ਦਿੱਤਾ। ਇਹ ਕਹਿੰਦਾ ਗੈਂਗਸਟਰ ਰਿਹਾ, ਮਾਮਾ ਤਾਂ ਮੁੱਕਰਿਆ ਹੀ ਨਹੀਂ ਰਿਹਾ। ਬੇਬਾਕੀ ਨਾਲ ਮੈਂ ਆਪਣੀ ਜ਼ਿੰਦਗੀ ਦਾ ਸੱਚ ਬਿਆਨ ਕੀਤਾ, ਮੈਂ ਕੌਣ ਸੀ, ਕੀ ਸੀ, ਮੇਰਾ ਅਤੀਤ ਕੀ ਸੀ, ਪਿਛੋਕੜ ਕੀ ਸੀ, ਬਣਾਇਆ ਕਿਹਨੇ ਸੀ, ਉਹ ਵੀ ਇਹਨਾਂ ਨੇ ਬਣਾਇਆ ਸੀ।
ਸਰਕਾਰਾਂ ਨੇ ਬਣਾਇਆ ਸੀ।
ਦੋ ਵਾਰੀ ਗੋਲੀਆਂ ਲੱਗੀਆਂ ਬਾਈ, ਸਿਰ 'ਚ, ਛਾਤੀ 'ਚ, ਢਿੱਡ 'ਚ,
ਸਰਕਾਰਾਂ ਨੇ ਬਣਾਇਆ ਸੀ।
ਪਰ ਮੈਨੂੰ ਪ੍ਰਮਾਤਮਾ ਨੇ ਦੋ ਵਾਰੀ ਜ਼ਿੰਦਗੀ ਬਖਸ਼ੀ ਹੈ। ਇੱਕੋ ਹੀ ਸੁਪਨਾ ਲੈ ਕੇ ਤੁਰਿਆ ਵੀ ਲੱਖਾ ਸਿਧਾਣਾ ਹੁਣ ਨੂੰ ਸਵਾਹ ਬਣ ਕੇ ਉੱਡਿਆ ਹੁੰਦਾ, ਮਿੱਟੀ 'ਚ ਮਿਲਿਆ ਹੁੰਦਾ, ਭੋਗ ਪਿਆ ਹੁੰਦਾ, ਕਹਾਣੀ ਖਤਮ ਸੀ। ਜੇ ਪ੍ਰਮਾਤਮਾ ਨੇ ਬਚਾਇਆ, ਜਾਣ ਤੋਂ ਪਹਿਲਾਂ ਕੁਛ ਕਰਕੇ ਜਾ। ਇਹ ਤੇਰੀ ਵਿਰਾਸਤ, ਤੇਰੀ ਧਰਤੀ, ਤੇਰੀ ਬੋਲੀ, ਤੇਰੇ ਪਾਣੀ, ਤੇਰੇ ਯੋਧਿਆਂ ਸੂਰਮਿਆਂ ਨੇ ਆਪਣਾ ਖੂਨ ਡੋਲ੍ਹ ਕੇ ਇਤਿਹਾਸ ਸਿਰਜ ਕੇ ਤੇਰੇ ਹਵਾਲੇ ਕੀਤੀ ਹੈ। ਆਉਣ ਵਾਲੀਆਂ ਨਸਲਾਂ ਦੇ ਹਵਾਲੇ ਕਰਕੇ ਜਾ। ਇਹ ਮੇਰਾ ਇਕੱਲੇ ਦਾ ਫਰਜ਼ ਨਹੀਂ, ਸਾਡਾ ਸਭ ਦਾ ਫਰਜ਼ ਹੈ ਬਾਈ। ਘਰਾਂ ਦੇ ਕੁੰਡੇ ਨਾ ਲਾਇਆ ਕਰਕੇ। ਸਾਡੀ ਖਾਤਰ ਕੋਈ ਬੰਦਾ ਲੜਦਾ, ਆਪਾਂ ਜਦੋਂ ਲੜਦੇ ਨੂੰ ਚੱਕ ਕੇ ਜੇਲ੍ਹ ਸਿੱਟ ਦਿੰਦੇ ਆ ਜਾਂ ਚੱਕ ਕੇ ਮਰਵਾ ਦਿੰਦੇ ਆ, ਆਪਾਂ ਘਰਾਂ 'ਚ ਵੜ ਜਾਂਦੇ ਆ। ਨਹੀਂ ਯਾਰ, ਘਰਾਂ ਦੇ ਕੁੰਡੇ ਲਾ ਕੇ ਵੀ ਨਹੀਂ ਬਚਣਾ। ਇੱਥੇ ਰਹਿਣਾ ਕਿਹਨੇ ਸਦਾ? ਆਪੋ ਆਪਣੀ ਬਾਟ ਪਕਾ ਕੇ ਸਾਰੇ ਤੁਰ ਜਾਓਗੇ। ਜਾਣ ਤੋਂ ਪਹਿਲਾਂ ਆਉਣ ਵਾਲੀਆਂ ਨਸਲਾਂ ਲਈ ਕੁਝ ਕਰਕੇ ਜਾਓ ਯਾਰ, ਸੋਚਿਆ ਕਰੋ। ਮੈਂ ਕਹਿੰਦਾ ਬਹੁਤ ਸੋਹਣਾ ਲਿਖਿਆ ਪੜ੍ਹਿਆ, ਕਹਿੰਦਾ ਮੈਂ ਸ਼ਮਸ਼ਾਨ ਘਾਟ ਉਹਨਾਂ ਲੋਕਾਂ ਦੀ ਭਰੀ ਦੇਖੀ ਜਿਹੜੇ ਲੋਕ ਮੌਤ ਤੋਂ ਡਰਦੇ ਕਦੇ ਆਪਣੇ ਹੱਕਾਂ ਲਈ ਬੋਲੇ ਹੀ ਨਹੀਂ ਵੀ ਮਰਨਾ ਜਾ ਕੇ, ਤੇ ਮਰ ਉਹ ਵੀ ਜਾਂਦੇ। ਸੋ ਸੋਚਣ ਦਾ ਵੇਲਾ, ਸਮਝਣ ਦਾ ਵੇਲਾ, ਇਕੱਠੇ ਹੋਣ ਦਾ ਵੇਲਾ, ਭਾਈਚਾਰਾ ਕਾਇਮ ਕਰਨ ਦਾ ਵੇਲਾ। ਮੈਂ ਤਾਂ ਇਹ ਵੀ ਕਹੂੰਗਾ ਵੀ ਪਿੰਡ ਦੇ ਵਿੱਚ ਕੋਈ ਗਰੀਬ ਗੁਰਬਾ ਬਿਨਾਂ ਇਲਾਜ ਤੋਂ ਮਰਦਾ, ਉਹਦੀ ਮਦਦ ਕਰਿਆ ਕਰੋ ਬਈ ਇਕੱਠੇ ਪੈਸੇ ਕਰਕੇ। ਕੋਈ ਬਿਨਾਂ ਘਰ-ਬਾਰ ਤੋਂ ਬੈਠਾ, ਉਹਦੀ ਮਦਦ ਕਰਦਿਆ ਕਰੋ, ਕਿਉਂਕਿ ਜੇ ਆਪਣਾ ਭਾਈਚਾਰਾ ਕਾਇਮ ਹੋਊਗਾ ਆਪਾਂ ਫੇਰ ਹੀ ਪੰਜਾਬ ਨੂੰ ਬਚਾਵਾਂਗੇ। ਜੇ ਆਪਾਂ ਹੀ ਆਪਸ ਵਿੱਚ ਦਫਾੜ ਹੋਏ, ਲੜੀ ਗਏ, ਜੁੱਤੋ ਜੁੱਤੀ ਹੋਈ ਗਏ, ਇਹ ਪੂਰਾ ਜ਼ੋਰ ਲੱਗਿਆ ਸਰਕਾਰਾਂ ਦਾ। ਆਏ ਵੀ ਨਹੀਂ ਹੰਸਰਾਜ ਹੰਸ ਦਾ ਬਿਆਨ ਆਇਆ ਵੀ ਕਿਸੇ ਵੀ ਤਰੀਕਾ ਨੇ ਇੱਥੇ ਕਿਸਾਨ ਤੇ ਮਜ਼ਦੂਰ ਨੂੰ ਲੜਾਓ। ਆ ਬਿੱਟੂ ਲੁਧਿਆਣਾ ਰਣਜੀਤ ਆ ਕੱਲ ਬਿਆਨ ਦੇਈ ਜਾਂਦਾ। ਇਹ ਉਹ ਸੋਚੀ ਸਮਝੀ ਸਾਜ਼ਿਸ਼ ਬਿਆਨ ਹੈ ਵੀ ਕਿਸੇ ਤਰੀਕੇ ਨਾਲ ਇੱਥੇ ਜਿਹੜਾ ਸਾਡਾ ਦਲਿਤ ਭਾਈਚਾਰਾ ਤੇ ਦੂਜਾ ਜ਼ਿਮੀਂਦਾਰ ਭਾਈਚਾਰਾ ਲੜਾ ਦਿਓ ਇਹਨਾਂ ਨੂੰ, ਇਹ ਬਹੁਤ ਅੱਗ ਸਿੱਟਣ ਦੀ ਕੋਸ਼ਿਸ਼ ਕਰਨਗੇ। ਇਕੱਠੇ ਹੋ ਕੇ ਰਹੋ ਬਾਈ। ਪਿੰਡ ਦੀ ਕੋਈ ਕਿਸਾਨਾਂ ਦੀ ਜਥੇਬੰਦੀ ਆ, ਮਜ਼ਦੂਰਾਂ ਦੀ ਜਥੇਬੰਦੀ ਆ, ਉਹ ਨਾਲ ਜੁੜ ਜਾਓ। ਕੋਈ ਘਟਨਾ ਵਾਪਰਦੀ ਆ, ਪੂਰਾ ਪਿੰਡ ਇਕੱਠਾ ਹੋ ਜਾ ਕਰੋ। ਸਮਾਂ ਬਹੁਤ ਜ਼ਿਆਦਾ ਮਾੜਾ ਤੇ ਭਿਆਨਕ ਆਉਣਾ। ਤਿਆਰ ਹੋ ਪਿੰਡ ਵਾਲੋ ਫਿਰ? ਪਿਛਲੇ ਵਾਰੀ ਵਾਲੀ ਨਾ ਕਰ ਦਿਓ ਬਾਈ। ਉਦੋਂ ਆਪਾਂ, ਮੈਂ ਤਾਂ ਬਹੁਤ ਕਲਪਿਆ ਸੀ ਇੱਥੇ ਆ ਕੇ, ਮੈਂ ਕਿਹਾ ਉਹ ਸਾਥ ਦੇ ਦਿਓ, ਪਰ ਉਦੋਂ ਸੀਗਾ ਬਾਈ ਬਦਲਾਅ ਆਊਗਾ। ਚਲੋ ਬਦਲਾਅ ਹੁਣ ਦੇਖ ਲਿਆ ਬਾਈ। ਬਾਕੀ ਇੱਕ ਬੇਨਤੀ ਹੋਰ ਆ ਬਾਈ, ਆ ਇਹ ਤਾਂ ਥਾਂ ਥਾਂ ਬੈਠੇ ਆ ਝੰਡੇ ਪੋਸਟਰ ਤੇ ਆਪਣੀਆਂ ਫਲੈਕਸਾਂ ਫਲੁਕਸਾਂ ਲਾਈ। ਉਹ ਮੈਂ ਦੁਕਾਨ ਵਾਲੇ ਨੂੰ ਪੁੱਛਿਆ ਤੇ ਮੌੜੀ, ਮੈਂ ਕਿਹਾ ਆਪਾਂ ਵੀ ਲਾਉਣੀਆਂ ਫਲੈਕਸਾਂ ਜੀਆਂ ਤੇ ਬੋਰਡ ਦੇ ਆ ਪੋਸਟਰ ਦੇ ਕੰਧਾਂ ਤੇ। 650 ਪਿੰਡ ਆ। ਉਹ ਕਹਿੰਦਾ ਬਈ 650 ਪਿੰਡ ਦੇ ਲਾਉਣ ਬੈਠੇ 50 ਲੱਖ ਦੇ ਇਕੱਲੇ ਪੋਸਟਰ ਲੱਗ ਜਾਣਗੇ। ਮੈਂ ਫਿਰ ਆਪਣੇ ਕੋਲ ਇੰਨਾ ਹੈ ਨਹੀਂ ਬਾਈ, ਇਹ ਨਾ ਸੋਚੀ ਜਾਇਓ। ਹੁਣ ਵੋਟਰ ਵੀ ਤੁਸੀਂ ਆ, ਸਪੋਰਟਰ ਵੀ ਤੁਸੀਂ ਆ, ਝੰਡੇ ਵੀ ਤੁਸੀਂ ਆ, ਪੋਸਟਰ ਵੀ ਤੁਸੀਂ ਆ, ਤੁਸੀਂ ਪ੍ਰਚਾਰ ਕਰਨਾ। ਬਾਕੀ ਇਹ ਨਾ ਸੋਚੇ ਵੀ ਇਹਨਾਂ ਦੇ ਪੋਸਟਰ ਬਾਹਲੇ, ਝੰਡੇ ਬਾਹਲੇ ਆ। ਪਰਸੋਂ ਮੈਨੂੰ 7 ਵਜੇ ਸਵੇਰੇ ਫੋਨ ਆਇਆ ਆ ਜਗਾਰਾਮ ਤੀਰਥ ਤੋਂ, ਕਹਿੰਦਾ ਜੀ ਮੈਂ ਜਥੇਦਾਰ ਜਸਪਾਲ ਸਿੰਘ ਬੋਲਦਾ। ਮੈਂ ਜੀ ਦੱਸੋ।
ਕਹਿੰਦਾ ਪੰਜ ਭਰਾ ਪੰਜੇ ਮੁੱਢੋਂ ਅਕਾਲੀ ਆ, ਪੰਜਾਂ ਦੇ ਘਰਾਂ ਦੇ ਉੱਤੇ ਤੱਕੜੀ ਦੇ ਝੰਡੇ ਲੱਗੇ ਆ, ਪਰ ਪੰਜੇ ਭਰਾ ਪਰਿਵਾਰ ਤੇਰਾ ਸਾਥ ਵੀ ਦੇਵਾਂਗੇ, ਵੋਟਾਂ ਪਾਵਾਂਗੇ ਹੀ ਪਵਾਵਾਂਗੇ। ਮੈਂ ਸ਼ੁਕਰ ਆ ਜੀ, ਕੋਈ ਗੱਲ ਨਹੀਂ, ਝੰਡੇ ਇਹਨਾਂ ਦੇ ਲਾਈ ਰੱਖੋ, ਕੋਈ ਗੱਲ ਨਹੀਂ ਆਪਾਂ। ਸੋ ਝੰਡੇ ਇਹਨਾਂ ਦੇ ਆ। ਐਤਕੀ ਜਿਹੜੇ ਲੋਕ ਚੁੱਪ ਨੇ, ਸ਼ਾਇਦ ਜਿਹੜੇ ਹੈਰਾਨੀਜਨਕ ਨਤੀਜੇ ਹੋਣਗੇ। ਬਾਹਲੀ ਲੋਕ ਐ ਲਹਿਰ ਨਹੀਂ ਬਣਾ ਰਹੇ ਐਵੇਂ, ਕੋਈ ਬੰਦਾ ਦੱਸਦਾ ਨਹੀਂ ਮੈਂ ਕਿੱਧਰ ਆ, ਸਾਰੇ ਲੋਕ ਚੁੱਪ ਨੇ। ਸੋ ਸਾਰਿਆਂ ਨੂੰ ਮੌਕਾ ਦਿੱਤਾ ਬਈ ਇੱਕ ਮੌਕਾ ਦੇ ਕੇ ਦੇਖੋ, ਫਿਰ ਮੈਂ ਜਾਣਾ ਮੇਰਾ ਕੰਮ ਜਾਣੇ, ਇੱਕ ਵਾਰੀ ਉਹ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ। ਧੰਨਵਾਦ ਸਾਰੀ ਸੰਗਤ ਦਾ, ਨਗਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਬੇਟੀ।
ਇੱਕ।